ਖਬਰ ਭੋਪਾਲ ਤੋਂ ਆ ਰਹੀ ਹੈ, ਉੱਥੇ ਕਹਿੰਦੇ ਕਿ ਇੱਕ ਬਹੁਤ ਵੱਡੀ ਫੈਕਟਰੀ ਫੜੀ ਗਈ ਹੈ, N C B ਵਾਲਿਆਂ ਨੇ ਤੇ A T S ਵਾਲਿਆਂ ਨੇ ਮਿਲ ਕੇ ਉਹ ਫੜੀ ਹੈ। ਅਠਾਰਾਂ ਸੌ ਕਰੋੜ ਰੁਪਏ ਦਾ ਉੱਥੇ ਜਿਹੜੀ ਕੋਈ ਸਮਗਲਿੰਗ ਵਗੈਰਾ ਦਾ ਬਣਦਾ ਸੀ ਸਿਸਟਮ, ਡਰੱਗ ਵਗੈਰਾ ਦਾ।
ਬਹੁਤ ਵੱਡੀ ਰਿਕਵਰੀ ਹੈ,
ਹੂੰ ਇੱਕ ਪਿੱਛੇ ਜੇ ਵੀ ਦੋ ਹਜ਼ਾਰ ਕਰੋੜ ਦਾ ਉਹ ਕਹਿ ਰਹੇ ਸੀ ਜੀ।
ਪੰਜ ਹਜ਼ਾਰ ਕਰੋੜ ਦਾ ਰਿਕਵਰੀ ਹੋਈ ਹੈ ਚਾਰ ਪੰਜ ਦਿਨ ਪਹਿਲਾਂ ਹੀ।
ਹੂੰ ਹੂੰ ਇਹ ਸ਼ਾਇਦ ਉਹੀ ਸੀ ਪੰਜ ਸੌ ਸੱਠ ਕੇਜੀ ਕੋਕੀਨ।
ਕੋਕੀਨ ਕੋਕੀਨ ਸੀ, ਨਾਲ ਮੈਰੂਆਨਾ ਵੀ ਸੀਗਾ।
ਹਾਂ ਉਹ ਜੀ। ਹੂੰ ਹੂੰ ਮੈਨੂੰ ਤਾਂ ਨਾਮ ਵੀ ਨਹੀਂ ਪਤਾ।
ਹੁਣ ਤੁਸੀਂ ਕੀ ਸਮਝਦੇ ਹੋ ਕਿ ਮੈਂ ਇਹਦੇ ਤੇ ਪੀ ਐਚ ਡੀ ਕੀਤੀ ਹੈ?
ਨਹੀਂ ਨਹੀਂ, ਚਲੋ ਮੈਂ ਅਜੇ ਨਵਾਂ ਨਵਾਂ ਹੌਲੀ ਹੌਲੀ ਸਿੱਖ ਜਾਣਾ।
ਠੀਕ ਹੈ, ਹੁਣ ਇੰਨਾ ਇੰਨਾ ਨਾ ਇੰਨਾ ਇੰਨਾ ਨਾ ਕਰਿਆ ਕਰੋ। ਅਸੀਂ ਚਲੋ ਠੀਕ ਹੈ ਬਈ, ਕਿਤੇ ਰਹੇ ਆ, ਖਾਂਦੇ ਪੀਂਦੇ ਰਹੇ ਆ।
ਚਲੋ ਨਹੀਂ, ਮੈਂ ਉੱਦਾਂ ਨਹੀਂ ਉਹਦਾ ਮਤਲਬ ਕੋਈ।
ਚਲੋ ਗੱਲ ਇਹ ਆ ਕਿ ਬਈ ਠੀਕ ਹੈ, ਠੀਕ ਹੈ ਬਈ, ਲਾ ਲੈਣਾ ਚਾਹੀਦਾ ਦਾ ਜਦੋਂ ਕਿਤੇ।
ਚਲੋ ਛੋਟੇ ਛੋਟੇ ਭਰਾ ਹੈ, ਕਿਤੇ ਨਾ ਕਿਤੇ ਚੱਲ ਜਾਂਦਾ ਜੀ।
ਕੋਈ ਗੱਲ ਨਹੀਂ, ਦਾ ਤੁਸੀਂ ਸਾਡੇ ਤੇ ਵੀ ਲਾ ਲਿਆ ਕਰੋ, ਕੋਈ ਗੱਲ ਨਹੀਂ। ਅੱਛਾ, ਗੱਲ ਇਹ ਆ ਕਿ ਇਹ ਹੁਣ ਕੰਗਣਾ ਨੂੰ ਦੀਦਾ ਨਹੀਂ।
ਹੂੰ
ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਐਵੇਂ ਫਜ਼ੂਲ ਦਾ ਟਾਈਮ ਚਲੋ ਅਸੀਂ ਲਾਉਂਦੇ ਹਾਂ, ਪਰ ਅੱਜ ਕੰਮ ਦੀ ਗੱਲ ਹੈ।
ਆਪਾਂ ਨਾ ਹੀ ਕਰੀਏ ਜੀ।
ਤੇ ਇਹਨੂੰ ਹੁਣ ਬੰਦਾ ਪੁੱਛੇ ਕਿ ਜਿਹਦੀ ਉਹ ਮਾਲਕੀਅਤ ਸੀ, ਉਹਦਾ ਨਾਂ ਹੈ ਇੱਕ ਦਾ ਪ੍ਰਕਾਸ਼, ਇੱਕ ਦਾ ਨਾਂ ਅਮਿਤ ਹੈ।
ਹੂੰ ਜੀ।
ਇਹ ਹੁਣ ਕਿਹੜੇ ਪੰਜਾਬ ਦੇ ਕਿਸੇ ਫਲਾਣਾ ਜਾਂ ਕਿਸੇ ਢਮਕਾਣਾ ਨੇ ਜਾ ਕੇ ਉੱਥੇ ਲਾਈ ਸੀ?
ਹੂੰ ਹੂੰ ਜੀ।
ਅਸੀਂ ਇਹੀ ਕਹਿੰਦੇ ਆ ਕਿ ਇਹ ਜਿਹੜੇ ਲੋਕ ਨੇ ਸਭ, ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰਦੇ ਨੇ, ਇਹਨਾਂ ਧੰਦੇਬਾਜ਼ਾਂ ਦਾ ਕੋਈ ਦੀਨ ਧਰਮ ਨਹੀਂ, ਕਿਉਂਕਿ ਇਹਨਾਂ ਨੇ ਪੈਸਾ ਕਮਾਉਣਾ ਸਭ।
ਹੂੰ ਬਿਲਕੁਲ। ਹੂੰ
Mephedrone ਜਿਹੜੀ ਹੈ ਉਹ ਉੱਥੋਂ ਨੌ ਸੌ ਸਤਾਈ ਕਿਲੋ ਫੜੀ ਗਈ, ਹਿਸਾਬ ਲਾ ਲਓ ਕਿੰਨੀ ਹੋ ਗਈ, ਨੌ ਕੁਇੰਟਲ ਸਤਾਈ ਕਿਲੋ।
ਜੀ। ਹੂੰ ਬਿਲਕੁਲ
ਤੇ ਜਿਹੜਾ ਰਾਅ ਮਟੀਰੀਅਲ ਬਣਾਉਣ ਵਾਸਤੇ ਸੀ, ਕੁੱਲ ਮਿਲਾ ਕੇ ਜੇ ਤੁਸੀਂ ਕਹੋਗੇ ਤਾਂ
ਜੀ।
ਸਭ ਉਹ ਪੰਜ ਹਜ਼ਾਰ ਕਿਲੋ ਆ, ਜਿਹੜੇ ਹੋਰ ਮਤਲਬ ਕਿ ਉਹਦੇ ਵਿੱਚ ਕੋਈ ਕੈਮੀਕਲ ਵਗੈਰਾ ਛੜੇ ਪੈਂਦੇ ਆ, ਪੰਜ ਹਜ਼ਾਰ ਕਿਲੋ ਸਭ।
ਹੂੰ ਜਿੱਥੋਂ ਅਜੇ ਤਿਆਰ ਹੋਣਾ ਸੀ ਸਮਾਨ ਹੈ ਨਾ। ਕਮਾਲ ਹੈ ਜੀ, ਕਮਾਲ ਹੈ।
ਤੇ ਇਹ ਬੰਦਾ ਜਿਹੜਾ ਪ੍ਰਕਾਸ਼ ਆ, ਸਤਾਰਾਂ 'ਚ ਫੜਿਆ ਜਾਂਦਾ
ਹੂੰ
ਇੱਕ ਇਸੇ ਤਰ੍ਹਾਂ ਦੀ ਰਿਕਵਰੀ 'ਚ, ਪੰਜ ਸਾਲ ਜੇਲ੍ਹ 'ਚ ਰਹਿ ਕੇ ਆਇਆ।
ਜੀ
ਕੋਕੀਨ ਦੀ ਰਿਕਵਰੀ ਸੀ ਪਹਿਲਾਂ।
ਜੀ ਜੀ ਜੀ।
ਤਾਂ ਉਸ ਤੋਂ ਬਾਅਦ ਆ ਕੇ ਨੇ ਨਾਲ ਦੂਸਰਾ ਬੰਦਾ ਜਿਹੜਾ ਅਮਿਤ ਆ, ਉਹ ਗੰਢ ਲਿਆ।
ਹੂੰ
ਤੇ ਹਿਸਾਬ ਲਾ ਲਓ ਕਿ ਪੱਚੀ ਕਿਲੋ ਡਰੱਗ ਡੇਲੀ ਦਾ ਤਿਆਰ ਕਰਕੇ ਵੇਚ ਦਿੰਦੇ ਸੀ।
ਕਮਾਲ ਹੈ ਜੀ। ਤੇ ਨਾਲੇ ਕੋਲੇ ਬੈਠੇ ਪਤਾ ਨਹੀਂ ਲੱਗਿਆ ਜੀ।
ਛੇ ਸੱਤ ਮਹੀਨੇ ਤੋਂ ਸੀ, ਹਿਸਾਬ ਲਾ ਲਓ ਜੇ ਛੇ ਸੱਤ ਮਹੀਨਿਆਂ ਚੋਂ ਆਪਾਂ ਇੱਕ ਮਹੀਨਾ ਕੱਢ ਵੀ ਦਈਏ, ਛੇ ਮਹੀਨੇ ਹੀ ਲਾ ਲਓ, ਪੰਜ ਮਹੀਨੇ ਲਾ ਲਓ, ਐਵਰੀ ਡੇ ਪੱਚੀ ਕਿਲੋ ਤਿਆਰ ਹੁੰਦਾ ਸੀ ਸਮਾਨ।
ਹੂੰ ਜੀ। ਹੂੰ ਪੰਜ ਲਾ ਲਓ, ਕੋਈ ਨਹੀਂ। ਹੂੰ
ਤੇ ਤੁਸੀਂ ਦਿਨ ਬਣਾ ਲਓ ਕਿੰਨੇ, ਡੇਢ ਸੌ ਦਿਨ ਹੋ ਗਿਆ।
ਹੂੰ
ਡੇਢ ਸੌ ਦਿਨ ਦੇ ਵਿੱਚੋਂ ਹੁਣ ਤੁਸੀਂ ਇਹਦੀ ਕੁਆਂਟੀਟੀ ਕੱਢ ਲਓ,
ਜੀ।
ਕੁਆਂਟੀਟੀ ਕੱਢ ਕੇ ਹੁਣ ਤੁਸੀਂ ਹਿਸਾਬ ਲਾ ਲਓ ਕਿ ਬਈ ਇਹ ਕਿੱਥੋਂ ਤੱਕ ਚਲੇ ਜਾਂਦਾ, ਕਿ ਕਿੰਨਾ ਨਸ਼ਾ ਇਹਨਾਂ ਨੇ ਹੀ ਇੰਡੀਆ 'ਚ ਤੱਕਤਾ।
ਜੀ ਜੀ ਬਿਲਕੁਲ ਬਿਲਕੁਲ।
ਤੇ ਇਹ ਜਿਹੜੇ ਹੈਗੇ ਨੇ ਨਾ ਇਸ ਤਰ੍ਹਾਂ ਦੇ ਸਰ ਡਰੱਗ ਵਗੈਰਾ, ਇਹ ਬੜੇ ਐਲੀਟ ਜਿਹੜੇ ਲੋਕ ਨੇ ਨਾ, ਅੱਜ ਕੱਲ੍ਹ ਜੋ ਮੈਥ ਚੱਲਦਾ, ਆਈਸ ਚੱਲਦੀ ਆ, ਮਿਆਉ ਮਿਆਉ, Mephedrone,
ਹੂੰ ਜੀ, ਦੇਖੋ ਕਿੰਨੇ ਨਾਮ ਲੈ ਤੇ ਤੁਸੀਂ ਫਿਰ।
ਫੇਰ ਤੁਸੀਂ ਉਹ ਸ਼ਰਾਰਤ ਕਰਨੋਂ ਹਟਦੇ ਨਹੀਂ ਤੁਸੀਂ।
ਖੈਰ ਚਲੋ।
ਹੁਣ ਜਦੋਂ ਖਬਰਾਂ ਦੀ ਦੁਨੀਆ 'ਚ ਹੈ ਸਭ, ਤਾਂ ਫਿਰ ਇਹ ਚੀਜ਼ਾਂ ਤੇ ਅੱਖ ਰੱਖਣੀ ਪੈਂਦੀ ਆ।
ਜੀ ਜੀ ਜੀ
ਤਾਂ ਮਤਲਬ ਕਿ ਇਹ ਹੁਣ ਜਿਹੜੀਆਂ ਕਾਕਟੇਲ ਪਾਰਟੀਆਂ ਹੁੰਦੀਆਂ ਨੇ, ਜਾਂ ਕਹਿ ਲਓ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਬੜੇ ਵੱਡੇ ਆਲੀਸ਼ਾਨ ਫਾਰਮ ਹਾਊਸ ਆ, ਉੱਥੇ ਮੁੰਡੇ ਕੁੜੀਆਂ ਇਕੱਠੇ ਹੁੰਦੇ ਆ, ਮੌਜ ਮਸਤੀ ਕਰਦੇ ਆ, ਬਥੇਰਾ ਕੁਛ ਕਰਦੇ, ਕਹਿਣ ਦਾ ਮਤਲਬ ਆ ਉਹ ਉੱਥੇ ਇਹ ਇਹ ਚੀਜ਼ਾਂ ਜਿਹੜੀਆਂ ਉਹ ਪਹੁੰਚਾਈਆਂ ਜਾਂਦੀਆਂ।
ਜੀ ਹੂੰ ਜੀ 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 ਹੂੰ ਜੀ ਜੀ ਜੀ
ਤਾਂ ਬਹੁਤ ਖਤਰਨਾਕ ਡਰੱਗ ਨੇ ਸਾਹਿਬ ਇਹ। ਤੇ ਇਸ ਕਰਕੇ ਹੁਣ ਇਹ ਜਿਹੜੀ ਰਿਕਵਰੀ ਹੋਈ ਆ, ਸਾਰਿਆਂ ਦੇ ਕੰਨ ਖੜੇ ਹੋ ਗਏ ਆ ਤੇ ਇੰਡੀਆ 'ਚ ਪਤਾ ਨਹੀਂ ਇਸ ਵੇਲੇ ਕਿੰਨੀਆਂ ਇਹੋ ਜਿਹੀਆਂ ਫੈਕਟਰੀਆਂ ਹੋਣੀਆਂ ਜਿਹੜੀਆਂ ਚੱਲ ਰਹੀਆਂ ਧੜੱਲੇ ਨਾਲ ਸਾਹਿਬ।
ਜੀ ਹੂੰ ਬਿਲਕੁਲ ਬਿਲਕੁਲ।
ਜੀ
ਔਰ ਇਹ ਵੱਡਿਆਂ ਲੋਕਾਂ ਦੀਆਂ, ਜਿਵੇਂ ਉਹ ਇੱਕ ਗਾਣਾ ਵੀ ਸੀਗਾ, ਚਮਚਿਆਂ ਨਾਲ ਸ਼ਰਾਬਾਂ ਹੁੰਦੇ ਨੇ ਸ਼ੌਂਕ ਨਵਾਬਾਂ ਦੇ, ਤੇ ਉਹ ਤੋਂ ਸ਼ੁਰੂ ਹੁੰਦਾ, ਫਿਰ ਹੌਲੀ ਹੌਲੀ ਸਮਾਜ ਦੇ ਵਿੱਚ ਇੰਨਾ ਕੁ ਫੈਲ ਜਾਂਦਾ ਵੀ ਲੋਕ ਫਿਰ ਆਪਣੇ ਵੱਸੋਂ ਬਾਹਰ ਹੋ ਜਾਂਦੇ ਆ ਜੀ।
ਜੀ ਜੀ
ਮਿੰਟੂ ਜੀ, ਇੱਧਰ ਅੰਮ੍ਰਿਤਪਾਲ ਜੀ ਦੱਸ ਰਹੇ ਕਿ ਭੋਪਾਲ ਚੋਂ ਇਹ ਡਰੱਗ ਜਿਹੜਾ ਫੜਿਆ ਗਿਆ, ਇੱਕ ਗੁਜਰਾਤੀ ਵੀ ਹੈ ਇਹਦੇ ਵਿੱਚ ਕਹਿੰਦੇ।
ਹਾਂਜੀ, ਤਾਂ ਹੀ ਉਹ A T S ਜਿਹੜੀ ਹੈ ਨਾ, ਉਹ ਸਮਝ ਲਓ ਕਿ ਗੁਜਰਾਤ ਦੇ ਨਾਲ ਹੀ ਉਹਦਾ ਤਾਲੁਕ ਆ।
ਜੀ। ਹੂੰ ਹੂੰ ਸਾਹਿਬ ਖਾਨ ਜੀ ਕਹਿੰਦੇ ਕਿ ਪਾਬਲੋ ਐਸਕੋਬਾਰ ਬਣਨ ਨੂੰ ਫਿਰਦੇ ਸੀ, ਕਹਿੰਦੇ ਛੇਤੀ ਚੱਕੇ ਗਏ, ਪਰ ਫਿਰ ਵੀ ਛੇ ਸੱਤ ਮਹੀਨੇ ਜਿਹੜੇ ਹੁੰਦੇ ਆ ਬਹੁਤ ਹੁੰਦੇ ਆ, ਤੇ ਉਹਨਾਂ ਨੇ ਬਹੁਤ ਕੁਛ ਇਹਦੇ ਵਿੱਚ ਕਰਤਾ।
ਬਹੁਤ ਹੁੰਦੇ ਆ। ਤਾਂ ਤੁਸੀਂ ਪੰਜੀ ਕਿਲੋ ਦੀ ਐਵਰੇਜ ਕੱਢ ਕੇ, ਆਪਾਂ ਵੀਹ ਕਿਲੋ ਦੀ ਐਵਰੇਜ ਕੱਢ ਲਓ ਡੇਢ ਸੌ ਦਿਨਾਂ ਦੇ ਵਿੱਚ, ਤੇ ਕਿੰਨ ਕਿੰਨਾ ਸਮਾਨ ਉਹਨਾਂ ਨੇ ਵੇਚ ਦਿੱਤਾ ਹੈਗਾ।
ਜੀ ਜੀ ਬਿਲਕੁਲ ਬਿਲਕੁਲ। ਗੁਰਦੀਪ ਜੀ ਜਿਹੜੇ ਆਸਟ੍ਰੇਲੀਆ ਤੋਂ ਆਪਾਂ ਨੂੰ ਸੁਣ ਰਹੇ ਨੇ ਤੇ ਕਹਿੰਦੇ ਕਿ my father got call from D I G Punjab Police saying have been arrested. ਅੱਛਾ, ਇਹ ਇਹਨਾਂ ਨੂੰ ਵੀ ਫਰਾਡ ਕਾਲ ਹੀ ਜਿਹੜੀ।
ਇਹਨਾਂ ਨੇ ਦੱਸਿਆ ਉਹਨਾਂ ਨਾ ਕਿ ਫਰਾਡ ਜਿਹੜੀ ਕਾਲ ਆਈ ਆ, ਤਾਂ ਉਹਨਾਂ ਨੇ ਡੀਆਈਜੀ ਬਣ ਕੇ ਸ਼ਾਇਦ ਕਿਹਾ ਹੋਵੇਗਾ।
ਹਾਂ ਜੀ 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 ਇਹ ਕੰਗਣਾ ਬਾਰੇ ਗੱਲਾਂ ਹੋ ਰਹੀਆਂ ਨੇ ਮਿੰਟੂ ਜੀ, ਖੈਰ ਉਹਦੇ ਤੇ ਕਾਫੀ ਗੱਲਬਾਤ ਹੋ ਗਈ, ਆਪਾਂ ਅੱਗੇ ਵੱਲ ਨੂੰ ਚੱਲਦੇ ਹਾਂ। ਆਪਾਂ ਗੱਲਬਾਤ ਕਰ ਲਈਏ ਕਿ ਜਿਹੜਾ ਕਰਜ਼ੇ ਵਾਲਾ ਰੌਲਾ ਸੀ, ਆਪਾਂ ਪਿਛਲੇ ਦਿਨ ਕਹਿ ਰਹੇ ਸੀ ਕਿ ਭਾਈ ਸਰਕਾਰ ਸਾਢੇ ਗਿਆਰਾਂ ਸੌ ਕਰੋੜ ਦਾ ਕਰਜ਼ਾ ਮੰਗ ਰਹੀ ਹੈ।
ਧੰਨਵਾਦ ਗੜਗੱਜ ਜੀ, ਉਹ ਮੈਨੂੰ ਕਹਿ ਲਓ ਕਿ ਥੋੜੀ ਸਿਫਤ ਦੇ ਰਹੇ ਆ, ਲੈ ਲੈਣੀ ਚਾਹੀਦੀ ਹੈ।
ਚਲੋ ਚਲੋ ਧੰਨਵਾਦ। ਮੇਰੇ ਕੋਲ ਥੋੜੀ।